ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸ ਪੋਹ ਸ਼ਹਾਦਤ ਦਿਹਾੜਾ, ਪਰਮ ਪੂਜਨੀਕ ਅਮਰ ਸ਼ਹੀਦ ਬੀਬੀ ਸ਼ਰਨ ਕੌਰ ਜੀ, ਜਿਨ੍ਹਾਂ ਦਾ ਇਹ ਘਰ ਹੈ ਜਿੱਥੇ ਅਸੀਂ ਖੜੇ ਹਾਂ ਤੇ ਜਿੱਥੋਂ ਅਮਰ ਸ਼ਹੀਦ ਬੀਬੀ ਸ਼ਰਨ ਕੌਰ ਨੇ ਕਲਗੀਧਰ ਪਾਤਸ਼ਾਹ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਚਮਕੌਰ ਸਾਹਿਬ ਦੀ ਧਰਤੀ ਤੇ ਜਾ ਕੇ ਸਾਹਿਬਜ਼ਾਦਿਆਂ ਦਾ ਔਰ ਜੰਗ ਵਿੱਚ ਸ਼ਹੀਦ ਹੋਏ ਸਿੰਘਾਂ ਦਾ ਸੰਸਕਾਰ ਦੀ ਸੇਵਾ ਨਿਭਾਈ ਤੇ ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਅੱਜ ਸਾਰੇ ਹੀ ਨਗਰ ਵੱਲੋਂ, ਨਗਰ ਦੇ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਨੌਜਵਾਨਾਂ ਵੱਲੋਂ ਸਾਲਾਨਾ ਅਮਰ ਸ਼ਹੀਦ ਬੀਬੀ ਸ਼ਰਨ ਕੌਰ ਦੀ ਯਾਦ ਵਿੱਚ ਇਹ ਸਮਾਗਮ ਕਰਾਇਆ ਗਿਆ। ਬੀਬੀ ਸ਼ਰਨ ਕੌਰ ਜੀਆਂ ਦੀ ਸ਼ਹਾਦਤ ਬਹੁਤ ਵਿਲੱਖਣ ਸ਼ਹਾਦਤ ਹੈ। ਇਤਿਹਾਸਕਾਰਾਂ ਦੇ ਜਿਹੜੇ ਪ੍ਰਮਾਣ ਮਿਲਦੇ ਹਨ ਜਾਂ ਵਿਦਵਾਨਾਂ ਦੇ ਪ੍ਰਮਾਣਾਂ ਦੇ ਅਨੁਸਾਰ ਬੀਬੀ ਸ਼ਰਨ ਕੌਰ ਜੀਆਂ ਨੇ ਅੰਗੀਠਾ ਸਾਹਿਬ ਸੰਭਾਲਣ ਦੀ ਸੇਵਾ, ਸੰਸਕਾਰਾਂ ਦੀ ਸੇਵਾ ਕੀਤੀ ਤੇ ਜਦੋਂ ਸੰਸਕਾਰਾਂ ਦੀ ਸੇਵਾ ਕੀਤੀ, ਮੁਗਲਾਂ ਨੇ, ਸਿਪਾਹੀਆਂ ਨੇ, ਮੈਂ ਸੰਖੇਪ ਵਿੱਚ ਬੇਨਤੀ ਕਰਾਂ, ਬੀਬੀ ਸ਼ਰਨ ਕੌਰ ਨੂੰ ਸਣੇ ਸਰੀਰ ਚੁੱਕ ਕੇ ਉਸ ਬਲਦੇ ਅੰਗੀਠੇ ਵਿੱਚ ਸਿੱਟਿਆ। ਤਾਂ ਇਤਿਹਾਸਕਾਰਾਂ ਦੇ ਵਿਸ਼ਵ ਮਹਾਨ ਕੋਸ਼ ਦੇ ਭਾਈ ਰਤਨ ਸਿੰਘ ਜੱਗੀ ਦਾ ਜਿਹੜਾ ਸਰੋਤ ਕਹਿ ਰਿਹਾ ਹੈ ਵੀ ਅੰਗੀਠਾ ਸਾਹਿਬ ਸੰਪੂਰਨ ਹੀ ਸੀ ਉਸ ਵੇਲੇ ਲਾਸ਼ਾਂ ਸੜੀਆਂ ਤੇ ਅੱਧ ਸੜੀਆਂ ਜਿਹੜੀਆਂ ਲਾਸ਼ਾਂ ਰਹਿ ਗਈਆਂ ਸੀ, ਉਹਦਾ ਬਾਅਦ ਵਿੱਚ ਭਾਈ ਰਾਮਾ ਜੀ, ਭਾਈ ਤਰਲੋਕਾ ਜੀਆਂ ਨੇ ਸੰਸਕਾਰ ਕੀਤਾ। ਤੇ ਸੰਸਕਾਰ ਕਰਨ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਬਾਜਾਂ ਵਾਲੇ ਪਾਤਸ਼ਾਹ ਕੋਲ ਗਏ ਤਾਂ ਭਾਈ ਰਾਮਾ ਜੀ, ਭਾਈ ਤਰਲੋਕਾ ਜੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬਖਸ਼ਿਸ਼ਾਂ ਕੀਤੀਆਂ। ਨਾਭਾ, ਪਟਿਆਲਾ, ਜਿਹੜੀ ਜੀਂਦ ਦੀਆਂ ਰਿਆਸਤਾਂ, ਉਹਨਾਂ ਦੀਆਂ ਰਿਆਸਤਾਂ ਦੀ ਬਖਸ਼ਿਸ਼ ਭਾਈ ਰਾਮਾ ਤਰਲੋਕਾ ਜੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕੀਤੀ। ਧੰਨ ਧੰਨ ਅਮਰ ਸ਼ਹੀਦ ਬੀਬੀ ਸ਼ਰਨ ਕੌਰ ਦੀ ਕੁਰਬਾਨੀ ਬਹੁਤ ਵੱਡੀ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਇਹਨਾਂ ਦੀਆਂ ਸ਼ਹਾਦਤਾਂ ਨੂੰ ਹਰ ਇੱਕ ਇਲਾਕੇ ਵਿੱਚ ਯਾਦ ਕੀਤਾ ਜਾਵੇ ਤੇ ਇਤਿਹਾਸਕ ਪੱਖੋਂ ਬਹੁਤ ਅਲੱਗ-ਅਲੱਗ ਸਰੋਤ ਇਤਿਹਾਸ ਦੇ ਮਿਲਦੇ ਆ, ਪਰ ਆਪਾਂ ਬੀਬੀ ਸ਼ਰਨ ਕੌਰ ਜੀਆਂ ਦੀ ਸੇਵਾ ਨੂੰ ਦੇਖਦੇ ਹੋਏ ਜਿੱਥੇ ਚਮਕੌਰ ਸਾਹਿਬ ਦੀ ਧਰਤੀ ਤੇ ਸਾਹਿਬਜ਼ਾਦੇ ਸਿੰਘ ਸ਼ਹੀਦ ਹੋਏ, ਉੱਥੇ ਬੀਬੀ ਸ਼ਰਨ ਕੌਰ ਵੀ ਸ਼ਹੀਦ ਹੋਏ। ਆਓ ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸ ਪੋਹ ਸ਼ਹਾਦਤ ਦਿਹਾੜਾ, ਪਰਮ ਪੂਜਨੀਕ ਅਮਰ ਸ਼ਹੀਦ ਬੀਬੀ ਸ਼ਰਨ ਕੌਰ ਜੀ, ਜਿਨ੍ਹਾਂ ਦਾ ਇਹ ਘਰ ਹੈ ਜਿੱਥੇ ਅਸੀਂ ਖੜੇ ਹਾਂ ਤੇ ਜਿੱਥੋਂ ਅਮਰ ਸ਼ਹੀਦ ਬੀਬੀ ਸ਼ਰਨ ਕੌਰ ਨੇ ਕਲਗੀਧਰ ਪਾਤਸ਼ਾਹ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਚਮਕੌਰ ਸਾਹਿਬ ਦੀ ਧਰਤੀ ਤੇ ਜਾ ਕੇ ਸਾਹਿਬਜ਼ਾਦਿਆਂ ਦਾ ਔਰ ਜੰਗ ਵਿੱਚ ਸ਼ਹੀਦ ਹੋਏ ਸਿੰਘਾਂ ਦਾ ਸੰਸਕਾਰ ਦੀ ਸੇਵਾ ਨਿਭਾਈ ਤੇ ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਅੱਜ ਸਾਰੇ ਹੀ ਨਗਰ ਵੱਲੋਂ, ਨਗਰ ਦੇ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਨੌਜਵਾਨਾਂ ਵੱਲੋਂ ਸਾਲਾਨਾ ਅਮਰ ਸ਼ਹੀਦ ਬੀਬੀ ਸ਼ਰਨ ਕੌਰ ਦੀ ਯਾਦ ਵਿੱਚ ਇਹ ਸਮਾਗਮ ਕਰਾਇਆ ਗਿਆ।
ਬੀਬੀ ਸ਼ਰਨ ਕੌਰ ਜੀਆਂ ਦੀ ਸ਼ਹਾਦਤ ਬਹੁਤ ਵਿਲੱਖਣ ਸ਼ਹਾਦਤ ਹੈ। ਇਤਿਹਾਸਕਾਰਾਂ ਦੇ ਜਿਹੜੇ ਪ੍ਰਮਾਣ ਮਿਲਦੇ ਹਨ ਜਾਂ ਵਿਦਵਾਨਾਂ ਦੇ ਪ੍ਰਮਾਣਾਂ ਦੇ ਅਨੁਸਾਰ ਬੀਬੀ ਸ਼ਰਨ ਕੌਰ ਜੀਆਂ ਨੇ ਅੰਗੀਠਾ ਸਾਹਿਬ ਸੰਭਾਲਣ ਦੀ ਸੇਵਾ, ਸੰਸਕਾਰਾਂ ਦੀ ਸੇਵਾ ਕੀਤੀ ਤੇ ਜਦੋਂ ਸੰਸਕਾਰਾਂ ਦੀ ਸੇਵਾ ਕੀਤੀ, ਮੁਗਲਾਂ ਨੇ, ਸਿਪਾਹੀਆਂ ਨੇ, ਮੈਂ ਸੰਖੇਪ ਵਿੱਚ ਬੇਨਤੀ ਕਰਾਂ, ਬੀਬੀ ਸ਼ਰਨ ਕੌਰ ਨੂੰ ਸਣੇ ਸਰੀਰ ਚੁੱਕ ਕੇ ਉਸ ਬਲਦੇ ਅੰਗੀਠੇ ਵਿੱਚ ਸਿੱਟਿਆ। ਤਾਂ ਇਤਿਹਾਸਕਾਰਾਂ ਦੇ ਵਿਸ਼ਵ ਮਹਾਨ ਕੋਸ਼ ਦੇ ਭਾਈ ਰਤਨ ਸਿੰਘ ਜੱਗੀ ਦਾ ਜਿਹੜਾ ਸਰੋਤ ਕਹਿ ਰਿਹਾ ਹੈ ਵੀ ਅੰਗੀਠਾ ਸਾਹਿਬ ਸੰਪੂਰਨ ਹੀ ਸੀ ਉਸ ਵੇਲੇ ਲਾਸ਼ਾਂ ਸੜੀਆਂ ਤੇ ਅੱਧ ਸੜੀਆਂ ਜਿਹੜੀਆਂ ਲਾਸ਼ਾਂ ਰਹਿ ਗਈਆਂ ਸੀ, ਉਹਦਾ ਬਾਅਦ ਵਿੱਚ ਭਾਈ ਰਾਮਾ ਜੀ, ਭਾਈ ਤਰਲੋਕਾ ਜੀਆਂ ਨੇ ਸੰਸਕਾਰ ਕੀਤਾ। ਤੇ ਸੰਸਕਾਰ ਕਰਨ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਬਾਜਾਂ ਵਾਲੇ ਪਾਤਸ਼ਾਹ ਕੋਲ ਗਏ ਤਾਂ ਭਾਈ ਰਾਮਾ ਜੀ, ਭਾਈ ਤਰਲੋਕਾ ਜੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬਖਸ਼ਿਸ਼ਾਂ ਕੀਤੀਆਂ। ਨਾਭਾ, ਪਟਿਆਲਾ, ਜਿਹੜੀ ਜੀਂਦ ਦੀਆਂ ਰਿਆਸਤਾਂ, ਉਹਨਾਂ ਦੀਆਂ ਰਿਆਸਤਾਂ ਦੀ ਬਖਸ਼ਿਸ਼ ਭਾਈ ਰਾਮਾ ਤਰਲੋਕਾ ਜੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕੀਤੀ। ਧੰਨ ਧੰਨ ਅਮਰ ਸ਼ਹੀਦ ਬੀਬੀ ਸ਼ਰਨ ਕੌਰ ਦੀ ਕੁਰਬਾਨੀ ਬਹੁਤ ਵੱਡੀ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਇਹਨਾਂ ਦੀਆਂ ਸ਼ਹਾਦਤਾਂ ਨੂੰ ਹਰ ਇੱਕ ਇਲਾਕੇ ਵਿੱਚ ਯਾਦ ਕੀਤਾ ਜਾਵੇ ਤੇ ਇਤਿਹਾਸਕ ਪੱਖੋਂ ਬਹੁਤ ਅਲੱਗ-ਅਲੱਗ ਸਰੋਤ ਇਤਿਹਾਸ ਦੇ ਮਿਲਦੇ ਆ, ਪਰ ਆਪਾਂ ਬੀਬੀ ਸ਼ਰਨ ਕੌਰ ਜੀਆਂ ਦੀ ਸੇਵਾ ਨੂੰ ਦੇਖਦੇ ਹੋਏ ਜਿੱਥੇ ਚਮਕੌਰ ਸਾਹਿਬ ਦੀ ਧਰਤੀ ਤੇ ਸਾਹਿਬਜ਼ਾਦੇ ਸਿੰਘ ਸ਼ਹੀਦ ਹੋਏ, ਉੱਥੇ ਬੀਬੀ ਸ਼ਰਨ ਕੌਰ ਵੀ ਸ਼ਹੀਦ ਹੋਏ। ਆਓ ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।